ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਅੱਜ ਫਿਰ ਜੁੜੇ ਹਾਂ ਰਮਦਾਸ ਦੀ ਧਰਤੀ ਤਪਸਥਾਨ ਬਾਬਾ ਬੁੱਢਾ ਸਾਹਿਬ ਜੀ ਤੋਂ, ਜਿੱਥੇ ਕਿ ਹਰ ਸਾਲ ਸੇਵਕ ਜਥਾ ਇਸ਼ਨਾਨ ਵੱਲੋਂ ਗੁਰਮਤਿ ਸਮਾਗਮ ਕਰਾਏ ਜਾਂਦੇ ਨੇ, ਅੱਖਾਂ ਦੇ ਫ੍ਰੀ ਕੈਂਪ ਲਗਾਏ ਜਾਂਦੇ ਨੇ, ਲੋੜਵੰਦ ਮਰੀਜ਼ਾਂ ਨੂੰ ਜਿਹੜੀਆਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਆਪ ਜੀ ਦੇਖ ਰਹੇ ਹੋ ਦਾ AK news channel, ਦਾਸ ਭਾਈ ਦਲਜੀਤ ਸਿੰਘ ਨਿੱਸੋਕੇ, ਸਹਿਯੋਗੀ ਸੱਜਣ ਭਾਈ ਅਮਰੀਕ ਸਿੰਘ ਜੀ ਲੰਗੋਵਾਲ ਪੱਤਰਕਾਰ। ਆਓ ਜੀ, ਗੱਲਬਾਤ ਕਰਦੇ ਹਾਂ ਭਾਈ ਸੁਲੱਖਣ ਸਿੰਘ ਜੀ ਨਾਲ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਭਾਈ ਸਾਹਿਬ ਜੀ, ਇਹ ਕਿੰਨਵਾਂ ਜਿਹੜਾ ਇਹ ਕੈਂਪ ਸ਼ੁਰੂ ਹੋਇਆ ਤੇ ਗੁਰਮਤਿ ਸਮਾਗਮ ਬਾਰੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਆਗਮਨ ਦਿਵਸ ਨੂੰ ਸਮਰਪਿਤ ਇਹ ਮਹਾਨ ਸਮਾਗਮ ਜਿਹੜੇ ਆ ਆਰੰਭ ਕੀਤੇ ਗਏ ਆ, ਜਿਸ ਵਿੱਚ ਸਭ ਤੋਂ ਪਹਿਲਾਂ ਮੈਡੀਕਲ ਕੈਂਪ ਜਿਹੜਾ ਵਾ ਅੱਖਾਂ ਦਾ ਫ੍ਰੀ ਲਗਾਇਆ ਜਾ ਰਿਹਾ ਵਾ, ਜਿਸ ਵਿੱਚ ਬੜੇ ਜੰਗੀ ਪੱਧਰ ਦੇ ਉੱਤੇ ਅੱਖਾਂ ਚੈੱਕਅਪ ਕਰਕੇ ਜਿਨ੍ਹਾਂ ਨੂੰ ਐਨਕਾਂ ਦੀ ਲੋੜ ਆ, ਉਹਨਾਂ ਨੂੰ ਐਨਕਾਂ ਦਿੱਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਦਵਾਈ ਦੀ ਲੋੜ ਆ, ਉਹਨਾਂ ਨੂੰ ਦਵਾਈ ਦਾਰੂ ਦਿੱਤਾ ਜਾ ਰਿਹਾ ਵਾ। ਜਿਨ੍ਹਾਂ ਮਰੀਜ਼ਾਂ ਦੀਆਂ ਅੱਖਾਂ ਬਣਨੀਆਂ ਨੇ, ਉਹਨਾਂ ਨੂੰ ਫ੍ਰੀ ਲੈਂਜ ਜਿਹੜੇ ਆ ਉਹ ਪਵਾਏ ਜਾ ਰਹੇ ਆ। ਇਹ ਸਾਰਾ ਹੀ ਉਪਰਾਲਾ ਜਿਹੜਾ ਵਾ ਬਾਬਾ ਬੁੱਢਾ ਸਾਹਿਬ ਜੀ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਭਾਈ ਸੁਵਿੰਦਰ ਸਿੰਘ ਜੀ ਦੁਬਈ ਵਾਲਿਆਂ ਵੱਲੋਂ ਸੇਵਾ ਜਿਹੜੀ ਕੀਤੀ ਗਈ ਆ। ਬਾਬਾ ਬੁੱਢਾ ਸਾਹਿਬ ਜੀ ਕਿਰਪਾ ਕਰਨ, ਹਰ ਇੱਕ ਨੂੰ ਨਜ਼ਰ ਜਿਹੜੀ ਆ ਉਹ ਚੜ੍ਹਦੀ ਕਲਾ ਵਿੱਚ ਬਖਸ਼ਣ।
ਇਹ ਕਿੰਨਵਾਂ ਕੈਂਪ ਹੈ ਭਾਈ ਸਾਹਿਬ?
ਇਹ ਐਰਕੇ ਦੂਸਰਾ ਮੈਡੀਕਲ ਕੈਂਪ ਫ੍ਰੀ ਲਗਾਇਆ ਜਾ ਰਿਹਾ ਜੀ ਅੱਖਾਂ ਦਾ, ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ।
ਤੇ ਪਿਛਲੀ ਵਾਰ ਨਾਲੋਂ, ਜਿਹੜੇ ਪਿਛਲੀ ਵਾਰ ਮਰੀਜ਼ ਸੀ, ਉਹਨਾਂ ਨਾਲੋਂ ਐਰਕੀ ਗਿਣਤੀ ਵਧੀ ਹੈ ਕਿ ਜਾਂ ਕਿਸ ਤਰ੍ਹਾਂ ਘਟੀ?
ਉਹਨਾਂ ਨਾਲੋਂ ਬਹੁਤ ਜ਼ਿਆਦਾ ਗਿਣਤੀ ਵੱਧ ਹੈ ਜੀ, ਅੱਧੋ ਅੱਧ ਗਿਣਤੀ ਐਰਕੇ ਜ਼ਿਆਦਾ ਵਾ, ਕਿਉਂਕਿ ਬਹੁਤ ਲੋੜ ਸੀ ਖਾਸ ਕਰਕੇ ਇਸ ਵੱਡੇ ਉਪਰਾਲੇ ਦੀ ਵੀ ਅੱਖਾਂ ਦਾ ਜਿਹੜਾ ਦਾਨ ਹੈ ਸਭ ਤੋਂ ਵੱਡਾ ਪੁੰਨ ਦਾਨ ਆ। ਇਸ ਕਰਕੇ ਇਹ ਉਪਰਾਲਾ ਜਿਹੜਾ ਵਾ ਬੜੀ ਚੜ੍ਹਦੀ ਕਲਾ 'ਚ ਭਾਈ ਸੁਵਿੰਦਰ ਸਿੰਘ ਦੁਬਈ ਵੱਲੋਂ ਕਰਵਾਇਆ ਜਾ ਰਿਹਾ ਵਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੇ ਕਾਰੋਬਾਰਾਂ 'ਚ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਜਿਨ੍ਹਾਂ ਨੇ ਇੰਨਾ ਵੱਡਾ ਉਪਰਾਲਾ ਕਰਕੇ, ਹੜ੍ਹ ਪੀੜਤ ਇਲਾਕਾ ਵਾ, ਬਹੁਤ ਵੱਡੀ ਮਾਰ ਵੱਜੀ ਆ ਕੇ ਪਾਣੀ ਦੀ ਇੱਧਰ, ਬੜਾ ਵੱਡਾ ਇਹਨਾਂ ਦਾ ਸਹਿਯੋਗ ਮਿਲਿਆ ਵਾ। ਲੋਕ ਇੰਨੇ ਪੈਸੇ ਨਹੀਂ ਸੀ ਖਰਚ ਸਕਦੇ, ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਦੂਸਰਾ ਮੈਡੀਕਲ ਕੈਂਪ ਜਿਹੜਾ ਵਾ ਚੱਲ ਰਿਹਾ ਜੀ।
ਦਵਾਈਆਂ, ਐਨਕਾਂ ਤੇ ਆਪਰੇਸ਼ਨ ਬਿਲਕੁਲ ਫ੍ਰੀ ਨੇ ਜੀ?
ਬਿਲਕੁਲ ਫ੍ਰੀ ਆ ਜੀ, ਕੋਈ ਇੱਕ ਪੈਸਾ ਨਹੀਂ ਲੱਗੇਗਾ। ਸਾਰਾ ਹੀ ਉਪਰਾਲਾ ਜਿਹੜਾ ਵਾ ਬਾਬੇ ਬੁੱਢੇ ਸਾਹਿਬ ਜੀ ਨੇ ਆਪ ਕਰਾਇਆ ਉਹਨਾਂ ਕੋਲੋਂ, ਸੇਵਕ ਜਥਾ ਇਸ਼ਨਾਨ ਭਾਈ ਸੁਵਿੰਦਰ ਸਿੰਘ ਜੀ ਦੁਬਈ ਵਾਲਿਆਂ ਵੱਲੋਂ। ਇਹ ਸਾਰਾ ਹੀ ਜਿਹੜਾ ਵਾ ਫ੍ਰੀ ਸਾਰਾ ਪ੍ਰੋਗਰਾਮ ਚੱਲ ਰਿਹਾ ਜੀ, ਕੋਈ ਪੈਸਾ ਨਹੀਂ ਲੱਗੇਗਾ।
ਸਾਧ ਸੰਗਤ ਜੀ, ਅੱਜ ਤੋਂ ਹੀ ਜਿਹੜੇ ਸਮਾਗਮ ਨੇ ਉਹ ਆਰੰਭ ਹੋ ਚੁੱਕੇ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ। ਤੇ ਭਾਈ ਸਾਹਿਬ ਜੀ, ਜਿਹੜਾ ਆਪਾਂ ਕੱਲ੍ਹ ਤੋਂ ਅਖੰਡ ਪਾਠ ਸਾਹਿਬ ਜੀ ਆਰੰਭ ਹੋਣੇ ਨੇ, ਉਹਨਾਂ ਬਾਰੇ ਕੀ ਕਹਿਣਾ?
ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਆਗਮਨ ਦਿਵਸ ਨੂੰ ਸਮਰਪਿਤ ਇਹ ਤੇਈਆਂ ਕੀਰਤਨ ਦਰਬਾਰ ਜਿਹੜਾ ਵਾ ਐਰਕੇ ਕਰਵਾਇਆ ਜਾ ਰਿਹਾ ਵਾ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਭਾਈ ਸੁੱਖਾ ਸਾਹਿਬ ਜੀ ਵਿਖੇ। ਇਹ ਵੀ ਸਮਾਗਮ ਜਿਹੜੇ ਆ ਸੇਵਕ ਜਥਾ ਇਸ਼ਨਾਨ ਵੱਲੋਂ ਤੇ ਇਲਾਕੇ ਦੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕਰਵਾਏ ਜਾਂਦੇ ਆ, ਜਿਸ ਵਿੱਚ ਸਭ ਤੋਂ ਪਹਿਲੋਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਕੱਲ੍ਹ 20 ਤਰੀਕ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਤੇ ਇਹਨਾਂ ਦੇ ਭੋਗ ਜਿਹੜੇ ਆ 22 ਤਰੀਕ ਨੂੰ ਪਾਏ ਜਾਣਗੇ ਤੇ 22 ਤਰੀਕ ਵਾਲੇ ਦਿਨ ਸ੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੇ ਨਾਲ ਜਿਹੜੀ ਆ ਆਰੰਭਤਾ ਹੋਏਗੀ ਸਮਾਗਮ ਦੀ। ਇਹ 3 ਵਜੇ ਦੇ ਨਾਲ ਜਿਹੜੇ ਆ ਸਮਾਗਮ ਜਿਹੜੇ ਆ ਆਰੰਭ ਹੋ ਜਾਣਗੇ।
ਸਮਾਗਮ ਵਿੱਚ ਭਾਈ ਸਾਹਿਬ ਜੀ ਜਿਹੜੇ ਜਥੇ ਆ ਰਹੇ ਨੇ, ਕਿਹੜਾ ਕਿਹੜਾ ਜਥਾ, ਰਾਗੀ ਸਿੰਘ, ਢਾਡੀ ਸਿੰਘ, ਕਵੀਸ਼ਰ ਜਥੇ ਕਿਹੜੇ ਕਿਹੜੇ ਹਾਜ਼ਰੀਆਂ ਭਰ ਰਹੇ ਨੇ ਭਲਾ?
ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਸਮਾਗਮ ਦੇ ਵਿੱਚ ਜਿਹੜੇ ਰਾਗੀ ਢਾਡੀ ਆ ਰਹੇ ਨੇ, ਭਾਈ ਗੁਰਦੀਪ ਸਿੰਘ ਜੀ ਖਜਾਲੇ ਵਾਲੇ ਤੇ ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ, ਭਾਈ ਸਾਹਿਬ ਭਾਈ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਵਾਲੇ ਤੇ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਲਾਲੂ ਘੁੰਮਣ ਵਾਲੇ ਢਾਡੀ ਜਥਾ ਜਿਹੜਾ ਵਾ ਉਹ ਪਹੁੰਚ ਰਿਹਾ ਵਾ। ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ, ਗੁਰੂ ਗ੍ਰੰਥ ਸਾਹਿਬ ਬਾਬਾ ਬੁੱਢਾ ਸਾਹਿਬ ਦੇ ਚਰਨਾਂ ਦੇ ਨਾਲ ਸੰਗਤਾਂ ਨੂੰ ਜੋੜਨਗੇ। ਇਹ ਬਹੁਤ ਵੱਡਾ ਉਪਰਾਲਾ ਜਿਹੜਾ ਵਾ ਇਹ ਵੀ ਭਾਈ ਸਾਹਿਬ ਭਾਈ ਸੁਵਿੰਦਰ ਸਿੰਘ ਜੀ ਦੁਬਈ ਵਾਲਿਆਂ ਵੱਲੋਂ ਸੇਵਕ ਜਥਾ ਇਸ਼ਨਾਨ ਵੱਲੋਂ ਕਰਵਾਇਆ ਜਾ ਰਿਹਾ।
ਭਾਈ ਸਾਹਿਬ ਜੀ, ਜਿਹੜਾ ਨਗਰ ਕੀਰਤਨ 24 ਤਰੀਕ ਨੂੰ ਆਰੰਭ ਹੋਣਾ ਹੈ, ਇਸ ਤਪਸਥਾਨ ਦੀ ਧਰਤੀ ਤੋਂ ਆਰੰਭ ਹੋਣਾ ਹੈ, ਕਿੰਨੇ ਵਜੇ ਆਰੰਭ ਹੋਣਾ ਹੈ ਤੇ ਕਿਹੜੇ ਕਿਹੜੇ ਪੜਾਵਾਂ ਤੋਂ ਹੁੰਦਾ ਹੋਇਆ ਜਾਵੇਗਾ ਤੇ ਸੰਗਤਾਂ ਨੂੰ ਕਿੰਨੇ ਵਜੇ ਦਾ ਤੁਸੀਂ ਕਹਿ ਸਕਦੇ ਹੋ ਕਿ ਆਣ ਕੇ ਪਹੁੰਚਣ ਤੇ ਹਾਜ਼ਰੀਆਂ ਭਰਨ ਸੰਗਤਾਂ?
ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਹਰ ਸਾਲ ਦੀ ਤਰ੍ਹਾਂ ਐਰਕੇ 26ਵਾਂ ਮਹਾਨ ਅਲੌਕਿਕ ਨਗਰ ਕੀਰਤਨ ਜਿਹੜਾ ਵਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਠੀਕ ਇਹ ਸਵੇਰੇ 8 ਵਜੇ ਦੇ ਨਾਲ ਗੁਰਦੁਆਰਾ ਤਪਸਥਾਨ ਬਾਬਾ ਬੁੱਢਾ ਸਾਹਿਬ ਤੋਂ ਆਰੰਭ ਹੋ ਕੇ ਵੱਖ ਵੱਖ ਪੜਾਵਾਂ ਤੋਂ ਹੁੰਦਾ ਹੋਇਆ ਕੱਥੂ ਨੰਗਲ ਦੀ ਧਰਤੀ ਤੇ ਪਹੁੰਚੇਗਾ, ਜਿਸ ਵਿੱਚ ਬਹੁਤ ਵੱਡੇ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਹਾਜ਼ਰੀਆਂ ਭਰਦੀਆਂ ਨੇ। ਲੱਖਾਂ ਨਾਲ ਸੰਗਤ ਜਿਹੜੀ ਆ ਨਗਰ ਕੀਰਤਨ ਵਿੱਚ ਹਾਜ਼ਰੀਆਂ ਲਵਾ ਕੇ।
ਰਸਤੇ ਦੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋ ਜਿਹੜੇ ਰਸਤੇ ਵਿੱਚ ਸੇਵਾ ਵਾਸਤੇ ਆ?
ਰਸਤੇ ਵਾਲੀਆਂ ਸੰਗਤਾਂ ਨੂੰ ਅਸੀਂ ਬੇਨਤੀਆਂ ਅੱਗੇ ਵੀ ਕਰ ਰਹੇ ਹਾਂ, ਇਸ਼ਤਿਹਾਰ ਲਾਏ ਨੇ, ਜਾ ਕੇ ਚਿੱਠੀਆਂ ਵੀ ਦਿੱਤੀਆਂ ਨੇ। ਉਹਨਾਂ 'ਚ ਵੀ ਬਹੁਤ ਉਤਸ਼ਾਹ ਹੁੰਦਾ ਵਾ ਕਿ ਕਦੋਂ ਬਾਬਾ ਬੁੱਢਾ ਸਾਹਿਬ ਜੀ ਦਾ ਸਾਲਾਨਾ ਸਮਾਗਮ ਜਿਹੜਾ ਜਨਮ ਦਿਹਾੜਾ ਆਉਂਦਾ ਵਾ ਤੇ ਗੁਰਦੁਆਰਾ ਤਪਸਥਾਨ ਬਾਬਾ ਬੁੱਢਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੁੰਦਾ ਵਾ। ਬੜੀ ਜੰਗੀ ਪੱਧਰ ਤੇ ਉਹ ਸੇਵਾਵਾਂ ਕਰਦੇ ਨੇ, ਰਸਤੇ ਸਾਫ਼ ਸੁਥਰੇ ਕੀਤੇ ਹੁੰਦੇ ਹਨ, ਕਈਆਂ ਸੰਗਤਾਂ ਨੇ ਅਖੰਡ ਪਾਠ ਸਾਹਿਬ ਰੱਖੇ ਹੁੰਦੇ ਆ, ਭੋਗ ਪਾਏ ਜਾਂਦੇ ਨੇ, ਪੰਜਾਂ ਪਿਆਰਿਆਂ ਦਾ ਸੰਗਤਾਂ ਦਾ ਬਹੁਤ ਵੱਡਾ ਸਤਿਕਾਰ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਕੇ ਬਾਬਾ ਬੁੱਢਾ ਸਾਹਿਬ ਦੇ ਘਰੋਂ ਖੁਸ਼ੀਆਂ ਪ੍ਰਾਪਤ ਕਰਦੇ ਨੇ, ਆਸਾਂ ਮੁਰਾਦਾਂ ਬਾਬਾ ਬੁੱਢਾ ਸਾਹਿਬ ਜੀ ਉਹਨਾਂ ਦੀਆਂ ਪੂਰੀਆਂ ਕਰਦੇ ਨੇ। ਇਹ ਮਹਾਨ ਅਲੌਕਿਕ ਨਗਰ ਕੀਰਤਨ ਤਕਰੀਬਨ 8 ਵਜੇ ਆਰੰਭ ਹੋ ਕੇ ਸ਼ਾਮਾਂ ਨੂੰ ਜਾ ਕੇ 9-10 ਵੱਜ ਜਾਂਦੇ ਆ ਜਦੋਂ ਕੱਥੂ ਨੰਗਲ ਪਹੁੰਚਦਾ। ਮੇਰਾ ਖਿਆਲ ਆ ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਵਾ। ਸਭ ਤੋਂ ਵੱਡਾ ਮੈਂ ਕਵਾਂ ਤੇ ਮਹਾਨ ਅਲੌਕਿਕ ਨਗਰ ਕੀਰਤਨ, ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡਾ ਨਗਰ ਕੀਰਤਨ ਜਿਹੜਾ ਵਾ ਇੱਥੋਂ ਆਰੰਭ ਹੁੰਦਾ ਵਾ, ਬਾਬਾ ਬੁੱਢਾ ਸਾਹਿਬ ਗੁਰਦੁਆਰਾ ਤਪਸਥਾਨ ਰਮਦਾਸ ਤੋਂ ਚੱਲ ਕੇ ਜਿਹੜਾ ਕੱਥੂ ਨੰਗਲ ਪਹੁੰਚਦਾ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇਖ ਰਹੇ ਹੋ The AK News channel, ਦਾਸ ਭਾਈ ਦਲਜੀਤ ਸਿੰਘ ਨਿੱਸੋਕੇ, ਸਹਿਯੋਗੀ ਸੱਜਣ ਅਮਰੀਕ ਸਿੰਘ ਜੀ ਲੰਗੋਵਾਲ ਪੱਤਰਕਾਰ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਤਪਸਥਾਨ ਬਾਬਾ ਬੁੱਢਾ ਸਾਹਿਬ ਜੀ ਦੀ ਰਮਦਾਸ ਦੀ ਧਰਤੀ, ਜਿੱਥੇ ਕਿ ਬਾਬਾ ਬੁੱਢਾ ਸਾਹਿਬ ਜੀ ਨੇ ਪਿਛਲੀ ਉਮਰੇ ਆਣ ਕੇ ਇੱਥੇ ਪੜਾਅ ਕੀਤਾ ਤੇ ਉਹ ਸਾਰੇ ਸਮਾਗਮ ਜਿਹੜੇ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆਰੰਭ ਹੋ ਚੁੱਕੇ ਨੇ। ਆਪ ਸਾਰੀਆਂ ਸੰਗਤਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੇ ਕਿ ਸਾਰੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਹਾਜ਼ਰੀਆਂ ਭਰ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।